ਰੱਲ ਗੋਤ ਜਠੇਰਿਆਂ ਦਾ ਸਲਾਨਾ ਜੋੜ ਮੇਲਾ ਪਿੰਡ ਭਬਿਆਣਾ, ਜ਼ਿਲ੍ਹਾ ਕਪੂਰਥਲਾ ਵਿਖੇ ਕਸ਼ਯਪ ਰਾਜਪੂਤ ਪ੍ਰਬੰਧਕ ਸੁਸਾਇਟੀ ਰਜਿਸਟਰ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਸਵੇਰ ਸਮੇਂ ਕੰਜਕ ਪੂਜਨ ਉਪਰੰਤ ਵੱਡੀ ਗਿਣਤੀ ਵਿੱਚ ਰੱਲ ਗੋਤ ਨਾਲ ਸੰਬੰਧਿਤ ਸੰਗਤਾਂ ਨੇ ਸਥਾਨ ਤੇ ਮੱਥਾ ਟੇਕ ਕੇ ਆਪਣੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਅਵਸਰ ਤੇ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਹਰੇਕ ਸਾਲ ਚੇਤ 14 ਨੂੰ ਇਸ ਸਥਾਨ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਪੂਰੇ ਦੇਸ਼ ਵਿੱਚੋਂ ਰੱਲ ਗੋਤ ਨਾਲ ਸੰਬੰਧਿਤ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ। ਇਸ ਮੌਕੇ ਆਈਆਂ ਹੋਈਆਂ ਸੰਗਤਾਂ ਲਈ ਪ੍ਰਬੰਧਕਾਂ ਵੱਲੋਂ ਭੰਡਾਰੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਮੇਲੇ ਦੇ ਵਿੱਚ ਸਹਿਯੋਗ ਦੇਣ ਵਾਲੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਅਵਸਰ ਤੇ ਨਰੇਸ਼ ਕੁਮਾਰ, ਰਾਮ ਕਿਸ਼ਨ, ਸੰਤੋਖ ਸਿੰਘ, ਜਗਦੀਪ ਕੁਮਾਰ, ਕਮਲ ਕਿਸ਼ੋਰ, ਅਸ਼ੋਕ ਮਹਿਰਾ, ਤਿਲਕ ਰਾਜ, ਬਲਵੀਰ ਸਿੰਘ, ਜਸਪਾਲ, ਵਿਨੋਦ ਕੁਮਾਰ, ਲਤੀਸ਼ ਕੁਮਾਰ, ਜਸਵੀਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਬਾਰ ਤੇ ਪਹੁੰਚ ਕੇ ਮੱਥਾ ਟੇਕਿਆ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ।
ਜਠੇਰੇ ਰੱਲ ਗੋਤਰ ਕਸ਼ਯਪ ਰਾਜਪੂਤ ਪ੍ਰਬੰਧਕ ਸੁਸਾਇਟੀ ਔਰ ਸਮੂਹ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਜਠੇਰਿਆਂ ਦਾ ਮੇਲਾ ਲਗਾਇਆ ਜਾਂਦਾ, ਅੱਜ ਵੀ ਬੜੀ ਧੂਮਧਾਮ ਨਾਲ ਚੱਲ ਰਿਹਾ ਔਰ ਬੜੀ ਦੂਰੋਂ ਦੂਰੋਂ ਸ਼ਰਧਾਲੂ ਇਸ ਮੇਲੇ ਦੇ ਵਿੱਚ ਆਉਂਦੇ ਆ ਔਰ ਵੱਡੇ ਵਡੇਰਿਆਂ ਤੋਂ ਆਸ਼ੀਰਵਾਦ ਲੈਂਦੇ ਆ। ਔਰ ਕੋਈ ਯੂਪੀ ਤੋਂ, ਕੋਈ ਅਲੱਗ-ਅਲੱਗ ਅਦਰ ਸਟੇਟ ਤੋਂ ਵੀ ਲੋਕ ਆ ਰਹੇ ਔਰ ਬਹੁਤ ਆਪਣੇ ਇੱਥੇ ਸ਼ਰਧਾਲੂ ਸ਼ਰਧਾ ਦੇ ਨਾਲ ਆਣ ਕੇ ਆਪਣਾ ਦਰਸ਼ਨ ਕਰਦੇ ਆ। ਔਰ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ-ਬਹੁਤ ਵਧਾਈ ਦਿੰਦਾ ਆ ਔਰ ਜਠੇਰੇ ਰੱਲ ਗੋਤਰ ਪ੍ਰਬੰਧਕ ਸੁਸਾਇਟੀ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਔਰ ਸਾਰਿਆਂ ਦੀ ਵੱਡੇ ਵਡੇਰੇ ਮਨੋਕਾਮਨਾ ਪੂਰੀ ਕਰਨ।
ਰੱਲ ਗੋਤ ਜਠੇਰਿਆਂ ਦਾ ਸਲਾਨਾ ਜੋੜ ਮੇਲਾ ਪਿੰਡ ਭਬਿਆਣਾ, ਜ਼ਿਲ੍ਹਾ ਕਪੂਰਥਲਾ ਵਿਖੇ ਕਸ਼ਯਪ ਰਾਜਪੂਤ ਪ੍ਰਬੰਧਕ ਸੁਸਾਇਟੀ ਰਜਿਸਟਰ ਵੱਲੋਂ ਬੜੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਵਿੱਚ ਸਵੇਰ ਸਮੇਂ ਕੰਜਕ ਪੂਜਨ ਉਪਰੰਤ ਵੱਡੀ ਗਿਣਤੀ ਵਿੱਚ ਰੱਲ ਗੋਤ ਨਾਲ ਸੰਬੰਧਿਤ ਸੰਗਤਾਂ ਨੇ ਸਥਾਨ ਤੇ ਮੱਥਾ ਟੇਕ ਕੇ ਆਪਣੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਅਵਸਰ ਤੇ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਹਰੇਕ ਸਾਲ ਚੇਤ 14 ਨੂੰ ਇਸ ਸਥਾਨ ਤੇ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਹੈ, ਜਿਸ ਵਿੱਚ ਪੂਰੇ ਦੇਸ਼ ਵਿੱਚੋਂ ਰੱਲ ਗੋਤ ਨਾਲ ਸੰਬੰਧਿਤ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ। ਇਸ ਮੌਕੇ ਆਈਆਂ ਹੋਈਆਂ ਸੰਗਤਾਂ ਲਈ ਪ੍ਰਬੰਧਕਾਂ ਵੱਲੋਂ ਭੰਡਾਰੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਵੱਲੋਂ ਮੇਲੇ ਦੇ ਵਿੱਚ ਸਹਿਯੋਗ ਦੇਣ ਵਾਲੀਆਂ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਅਵਸਰ ਤੇ ਨਰੇਸ਼ ਕੁਮਾਰ, ਰਾਮ ਕਿਸ਼ਨ, ਸੰਤੋਖ ਸਿੰਘ, ਜਗਦੀਪ ਕੁਮਾਰ, ਕਮਲ ਕਿਸ਼ੋਰ, ਅਸ਼ੋਕ ਮਹਿਰਾ, ਤਿਲਕ ਰਾਜ, ਬਲਵੀਰ ਸਿੰਘ, ਜਸਪਾਲ, ਵਿਨੋਦ ਕੁਮਾਰ, ਲਤੀਸ਼ ਕੁਮਾਰ, ਜਸਵੀਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਬਾਰ ਤੇ ਪਹੁੰਚ ਕੇ ਮੱਥਾ ਟੇਕਿਆ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ।
ਜਠੇਰੇ ਰੱਲ ਗੋਤਰ ਕਸ਼ਯਪ ਰਾਜਪੂਤ ਪ੍ਰਬੰਧਕ ਸੁਸਾਇਟੀ ਔਰ ਸਮੂਹ ਸੰਗਤਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜਿਹੜਾ ਜਠੇਰਿਆਂ ਦਾ ਮੇਲਾ ਲਗਾਇਆ ਜਾਂਦਾ, ਅੱਜ ਵੀ ਬੜੀ ਧੂਮਧਾਮ ਨਾਲ ਚੱਲ ਰਿਹਾ ਔਰ ਬੜੀ ਦੂਰੋਂ ਦੂਰੋਂ ਸ਼ਰਧਾਲੂ ਇਸ ਮੇਲੇ ਦੇ ਵਿੱਚ ਆਉਂਦੇ ਆ ਔਰ ਵੱਡੇ ਵਡੇਰਿਆਂ ਤੋਂ ਆਸ਼ੀਰਵਾਦ ਲੈਂਦੇ ਆ। ਔਰ ਕੋਈ ਯੂਪੀ ਤੋਂ, ਕੋਈ ਅਲੱਗ-ਅਲੱਗ ਅਦਰ ਸਟੇਟ ਤੋਂ ਵੀ ਲੋਕ ਆ ਰਹੇ ਔਰ ਬਹੁਤ ਆਪਣੇ ਇੱਥੇ ਸ਼ਰਧਾਲੂ ਸ਼ਰਧਾ ਦੇ ਨਾਲ ਆਣ ਕੇ ਆਪਣਾ ਦਰਸ਼ਨ ਕਰਦੇ ਆ। ਔਰ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਆ ਔਰ ਜਠੇਰੇ ਰੱਲ ਗੋਤਰ ਪ੍ਰਬੰਧਕ ਸੁਸਾਇਟੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਸਾਰਿਆਂ ਦੀ ਵੱਡੇ ਵੱਡੇ ਵਡੇਰੇ ਮਨੋਕਾਮਨਾ ਪੂਰੀ ਕਰਨ।